ਪੰਜਾਬ ਰਿਸ਼ੀ ਮੁਨੀਆਂ, ਪੀਰਾਂ ਫਕੀਰਾਂ ਦੀ ਧਰਤੀ ਹੈ। ਇਸ ਭੂਮੀ ਉੱਤੇ ਮਹਾਨ ਹਸਤੀਆਂ ਦੀ ਯਾਦ ਮਨਾਉਣ ਲਈ ਮੇਲੇ ਲੱਗਦੇ ਨੇ ਅਤੇ ਦੂਰੋਂ ਦੂਰੋਂ ਸੰਗਤਾਂ ਇਕੱਠੀਆਂ ਹੁੰਦੀਆਂ ਨੇ। ਇਹਨਾਂ ਮੇਲਿਆਂ ਵਿੱਚੋਂ ਜੰਮੂ ਸ਼ਹਿਰ ਤੋਂ ਪੰਦਰਾਂ ਵੀਹ ਕਿਲੋਮੀਟਰ ਦੂਰੀ ਤੇ ਝਿੜੀ ਦਾ ਮੇਲਾ ਲੱਗਦਾ ਹੈ, ਜੋ ਪੂਰੇ ਇੱਕ ਹਫ਼ਤੇ ਤੱਕ ਚੱਲਦਾ, ਜਿਸ ਵਿੱਚ ਜੰਮੂ, ਪੰਜਾਬ, ਹਰਿਆਣਾ, ਹਿਮਾਚਲ ਅਤੇ ਦੂਸਰੇ ਦੇਸ਼ਾਂ ਤੋਂ ਸਭ ਧਰਮਾਂ ਦੇ ਹਜ਼ਾਰਾਂ ਹਜ਼ਾਰਾਂ ਭਗਤ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕਰਦੇ। ਇਸ ਮੇਲੇ ਬਾਰੇ ਦੱਸਦੇ ਹੋਏ ਦੇਵਸਥਾਨ ਦੇ ਮਹੰਤ ਅਨਿਲ ਸ਼ਰਮਾ ਨੇ ਦੱਸਿਆ ਕਿ ਛੇ ਸੌ ਸਾਲਾਂ ਤੋਂ ਵੀ ਜ਼ਿਆਦਾ ਸਮਾਂ ਹੋ ਗਿਆ ਜਦੋਂ ਤੋਂ ਸੰਗਤਾਂ ਝਿੜੀ ਵਿੱਚ ਬਾਬੇ ਦੇ ਦਰ ਉੱਤੇ ਮੱਥਾ ਟੇਕਣ ਆਉਂਦੀਆਂ।
ਬਾਬਾ ਜੀਤੋ ਬੂਆ ਕੌੜੀ ਜੀ ਦਾ ਇਹ ਇਤਿਹਾਸਿਕ ਮੇਲਾ ਸਦੀਆਂ ਤੋਂ ਚੱਲਦਾ ਆ ਰਿਹਾ ਹੈ, ਲੇਕਿਨ ਵੈਸ਼ਵਿਕ ਕਰੋਨਾ ਮਹਾਮਾਰੀ ਦੇ ਵਿੱਚ ਵੀ ਇਹ ਮੇਲੇ ਦੇ ਵਿੱਚ ਸੰਗਤ ਦਾ ਜਿਹੜਾ ਉਤਸ਼ਾਹ ਦੇਖਦੇ ਹੀ ਬਣਦਾ ਹੈ। ਐਡਮਿਨਿਸਟ੍ਰੇਸ਼ਨ ਨੇ ਪਿਛਲੇ ਸਾਲ ਵੀ ਕਰੋਨਾ ਮਹਾਮਾਰੀ ਦੇ ਚਲਦੇ ਮੇਲੇ ਨੂੰ ਕੈਂਸਲ ਕੀਤਾ ਸੀ। ਇਸ ਵਾਰ ਵੀ ਕੁਝ ਗਾਈਡਲਾਈਨ ਦੇ ਨਾਲ ਮੇਲੇ ਨੂੰ ਜਿਹੜੇ ਸੰਗਤਾਂ ਨੂੰ ਦਰਬਾਰ ਦੇ ਵਿੱਚ ਹਾਜ਼ਰੀ ਲਾਉਣ ਦੀ ਪਰਮਿਸ਼ਨ ਦਿੱਤੀ ਹੈ ਤੇ ਦੇਸ਼ ਪ੍ਰਦੇਸ਼ ਵਿੱਚੋਂ ਸੰਗਤਾਂ ਜਿਹੜੀਆਂ ਬਾਬਾ ਜੀ ਦੇ ਦਰਬਾਰ ਦੇ ਵਿੱਚ ਕੱਤੇ ਮਹੀਨੇ ਦੀ ਇਸ ਪੂਰਨਮਾਸ਼ੀ ਦੀ ਹਾਜ਼ਰੀ ਲਗਾਉਣ ਲਈ ਲਗਾਤਾਰ ਆ ਰਹੀਆਂ ਨੇ ਔਰ ਉਹਨਾਂ ਦਾ ਇਹ ਉਤਸ਼ਾਹ ਦੇਖਦੇ ਹੀ ਬਣਦਾ ਹੈ। ਸਾਰੀ ਸੰਗਤ ਵਾਸਤੋਂ ਤੇ ਮੈਂ ਦਰਬਾਰ ਵਾਸਤੋਂ ਵੀ ਐਡਮਿਨਿਸਟ੍ਰੇਸ਼ਨ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਸੰਗਤ ਨੂੰ ਹਾਜ਼ਰੀ ਲਗਾਉਣ ਵਾਸਤੇ ਜਿਹੜਾ ਮੇਲੇ ਦਾ ਮੇਲੇ 'ਚ ਜਿਹੜੇ ਦਰਬਾਰ ਖੁੱਲ੍ਹੇ ਰੱਖਣ ਦੀ ਪਰਮਿਸ਼ਨ ਦਿੱਤੀ ਹੈ। ਔਰ ਤੁਹਾਡੇ ਮਾਧਿਅਮ ਤੋਂ ਸੰਗਤ ਨੂੰ ਵੀ ਅਪੀਲ ਕਰਾਂਗਾ ਕਿ ਆਪਣਾ ਕਰੋਨਾ ਮਾਨਕਾਂ ਨੂੰ ਮੰਨਦੇ ਹੋਈ ਮਾਸਕ ਪਾ ਕੇ, ਦੂਰੀ ਬਣਾ ਕੇ ਹੀ ਦਰਬਾਰ ਦੇ ਵਿੱਚ ਦਰਸ਼ਨ ਕਰਨ ਵਾਸਤੇ ਆਉਣ। ਬਾਬਾ ਜੀਤੋ ਦੇ ਦੇਵਸਥਾਨ ਦੇ ਵਿੱਚ ਅੱਜ ਦੇ ਇਸ ਦਿਨ ਦੇ ਇਸ ਦਿਹਾੜੇ ਦੀ ਜਿਹੜੀ ਹੈ ਬਹੁਤ ਹੀ ਵੱਡਾ ਮਹੱਤਵ ਹੈ। ਇਸ ਦਿਨ ਜਿਹੜੀ ਹੈ ਚੌਦਸ ਦੀ ਰਾਤ ਨੂੰ ਸੰਗਤ ਇੱਥੇ ਪਹੁੰਚਦੀ ਹੈ ਔਰ ਪੂਰਨਮਾਸ਼ੀ ਸਵੇਰੇ ਤਾਰਿਆਂ ਦੀ ਛਾਂ ਦੇ ਵਿੱਚ ਤਲਾਬ ਦੇ ਵਿੱਚ ਇਸ਼ਨਾਨ ਕਰਕੇ ਫਿਰ ਮੁੜ ਬਾਬਾ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਆਉਂਦੀ ਹੈ। ਉਹਨਾਂ ਦੀਆਂ ਮਨ ਦੀਆਂ ਮੁਰਾਦਾਂ ਇੱਥੋਂ ਪੂਰੀਆਂ ਹੁੰਦੀਆਂ ਨੇ। ਇਹ ਦਰਬਾਰ ਪੂਰੇ ਵਿਸ਼ਵ ਦੇ ਵਿੱਚ ਝੋਲੀਆਂ ਭਰਨ ਵਾਸਤੇ, ਮਨੋਕਾਮਨਾ ਮਨੋਰਥ ਦੀ ਸਿੱਧੀ ਪਾਉਣ ਵਾਸਤੇ ਜਿਹੜਾ ਹੈ ਮੰਨਿਆ ਜਾਂਦਾ ਹੈ। ਔਰ ਇਸ ਦਿਨ ਦੇ ਵਿੱਚ ਕਿਉਂਕਿ ਇਹ ਬਾਬਾ ਜੀਤੋ ਦੇ ਇਸ ਦੇਵ ਸਥਾਨ ਦਾ ਜਿਹੜਾ ਸਥਾਪਨਾ ਦਿਵਸ ਹੈ, ਇਹ ਬੜੇ ਜ਼ੋਰ ਸ਼ੋਰ ਨਾਲ ਮਨਾਇਆ ਜਾ ਰਿਹਾ ਹੈ।
ਜੈਕਾਰਾ ਬੂਆ ਬਾਬਾ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਪਿਛਲੇ ਸਾਲ ਕਰੋਨਾ ਕਰਕੇ ਮੇਲਾ ਇੱਥੇ ਵਧੀਆ ਲੱਗਿਆ ਨਹੀਂ ਸੀਗਾ। ਇਸ ਸਾਲ ਵੀ ਮੇਲੇ 'ਚ ਕਾਫੀ ਰੌਣਕ ਘੱਟ ਹੈ, ਪਰ ਫਿਰ ਵੀ ਜਿਨ੍ਹਾਂ ਨੂੰ ਚਾਅ ਹੈ, ਉਹ ਹੁੰਮ ਹੁਮਾ ਕੇ ਬਾਬੇ ਦੇ ਦਰਬਾਰ ਤੇ ਆਏ ਹੋਏ ਨੇ। ਜੈਕਾਰਾ ਬੂਆ ਬਾਬਾ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਅਸੀਂ ਵੀ ਲੁਧਿਆਣੇ ਤੋਂ ਆਏ ਹਾਂ, ਸਾਨੂੰ ਸ਼ੌਂਕ ਹੈ, ਅਸੀਂ ਸਾਲੋਂ ਸਾਲ ਬਾਬੇ ਦੇ ਮੇਲੇ ਤੇ ਨੱਚਦੇ ਟੱਪਦੇ ਆਈਦਾ।
ਪਿਛਲੇ ਸਾਲ ਵੀ ਕਰੋਨਾ ਕਰਕੇ ਇੱਥੇ ਦਰਬਾਰ ਤੇ ਨਹੀਂ ਆ ਸਕਿਆ, ਪਰ ਇਸ ਸਾਲ ਬਾਬਾ ਜੀ ਦੀ ਦਰਬਾਰ ਤੇ ਆਏ ਹਾਂ। ਬਹੁਤ ਜ਼ਿਆਦਾ ਆਨੰਦ ਆਇਆ, ਬਹੁਤ ਜ਼ਿਆਦਾ ਆਇਆ। ਮੈਂ ਸਰਕਾਰ ਦੇ ਅੱਗੇ ਵੀ ਪ੍ਰਾਰਥਨਾ ਕਰਾਂਗਾ ਕਿ ਚਾਹੇ ਕਰੋਨਾ ਜਾਂ ਕੁਝ ਵੀ ਆ ਜਾਏ, ਲੇਕਿਨ ਬਾਬਾ ਜੀ ਦੇ ਦਰਬਾਰ ਤੇ ਮੇਲਾ ਨਹੀਂ ਰੁਕਣਾ ਚਾਹੀਦਾ। ਮੇਲਾ ਹਰ ਸਾਲ ਲੱਗਣਾ ਚਾਹੀਦਾ। ਸੰਗਤ ਹੁੰਮ ਹੁਮਾ ਕੇ ਆਉਂਦੀ ਹੈ, ਸੰਗਤ ਦੀ ਹਰ ਤਰ੍ਹਾਂ ਦੀ ਮਨੋਕਾਮਨਾ ਪੂਰੀਆਂ ਹੁੰਦੀ ਹੈ। ਜਦ ਇੱਥੇ ਦਰਬਾਰ 'ਚ ਆਉਂਦੇ ਹਾਂ ਤੇ ਸਾਨੂੰ ਬਹੁਤ ਕੁਝ ਆਨੰਦ ਆਉਂਦਾ ਹੈ। ਮੈਂ ਸਰਕਾਰ ਅੱਗੇ ਪ੍ਰਾਰਥਨਾ ਕਰਦਾ ਕਿ ਇਹ ਬੂਆ ਬਾਬਾ ਜੀ ਕਿ ਇਹਨਾਂ ਮੇਲਾ ਜਿਹੜਾ ਕਿ ਲਗਾਤਾਰ ਹਰ ਸਾਲ ਲੱਗਣਾ ਚਾਹੀਦਾ, ਮੇਲਾ ਬੰਦ ਨਹੀਂ ਹੋਣਾ ਚਾਹੀਦਾ। ਸੰਗਤ ਨੂੰ ਇਸ ਦਰਬਾਰ ਤੇ ਬਹੁਤ ਕੁਝ ਮਿਲਦਾ ਹੈ।
S M Z Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।